ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਮੋਗਾ ਜ਼ਿਲ੍ਹੇ ਦੇ ਪਿੰਡ ਕੋਕਰੀ ਵਿਖੇ ਪਹਿਲੀ ਫੁੱਟਬਾਲ ਚੈਂਪੀਅਨਸ਼ਿਪ ਕਰਵਾਈ ਗਈ। ਇਸ ਦਾ ਆਯੋਜਨ ਮਸ਼ਹੂਰ ਪੰਜਾਬੀ ਗਾਇਕ ਗਗਨ ਕੋਕਰੀ ਦੁਆਰਾ ਕੀਤਾ ਗਿਆ ਸੀ। ਇਸ ਵਿੱਚ ਆਸਟ੍ਰੇਲੀਆ, ਇੰਗਲੈਂਡ, ਦੱਖਣੀ ਅਫਰੀਕਾ ਸਮੇਤ ਕਈ ਦੇਸ਼ਾਂ ਅਤੇ ਵਿਦੇਸ਼ੀ ਦੇਸ਼ਾਂ ਦੀਆਂ ਟੀਮਾਂ ਨੇ ਵੀ ਜਿਹੜਾ ਹਿੱਸਾ ਲਿਆ ਤੇ ਪੰਜਾਬ ਪੁਲਿਸ ਅਤੇ ਰੇਲਵੇ ਪੁਲਿਸ ਨੇ ਖਾਸ ਤੌਰ ਤੇ ਟੀਮਾਂ ਬਣਾ ਕੇ ਇਸ ਵਿੱਚ ਹਿੱਸਾ ਲਿੱਤਾ ਹੈ। ਅੱਜ ਆਖਰੀ ਦਿਨ ਸੀ। ਹਰਿਆਣਾ ਦੇ ਉਪ ਮੁੱਖ ਮੰਤਰੀ ਦੁਸ਼ਵੰਤ ਚੌਟਾਲਾ ਤੋਂ ਇਲਾਵਾ ਸੰਸਦ ਮੀਤ ਹੇਅਰ, ਮੋਗਾ ਦੀ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ, ਧਰਮਕੋਟ ਦੇ ਵਿਧਾਇਕ ਦਵਿੰਦਰਜੀਤ ਸਿੰਘ, ਸਮਾਜ ਸੇਵਕ ਅਨਮੋਲ ਕਵਾਤਰਾ, ਪੰਜਾਬੀ ਗਾਇਕ ਸਿੱਪੀ ਗਿੱਲ, ਕਰਮਜੀਤ ਅਨਮੋਲ, ਸਿਮਰਤ ਕੌਰ ਅਤੇ ਗੁਲਾਬ ਸਿੰਘ ਅਤੇ ਕਈ ਹੋਰ ਗਾਇਕਾਂ ਨੇ ਸ਼ਿਰਕਤ ਕੀਤੀ। ਕੁੜੀਆਂ ਦੇ ਮੈਚ ਦੇ ਵਿੱਚ ਪਿੰਡ ਕੋਕਰੀ ਦੀ ਟੀਮ ਨੇ ਅਫਰੀਕੀ ਟੀਮ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਹੈ ਤੇ ਮੁੰਡਿਆਂ ਦੇ ਮੈਚ ਦੇ ਵਿੱਚ ਮਨਵਰ ਅਕੈਡਮੀ ਨੇ ਉੱਤਰੀ ਰੇਲਵੇ ਦੀ ਟੀਮ ਨੂੰ ਹਰਾ ਕੇ ਜਿੱਤ ਪ੍ਰਾਪਤ ਕੀਤੀ। ਜੈਤੋ ਦੀ ਟੀਮ ਨੂੰ 4 ਲੱਖ ਦਾ ਇਨਾਮ ਦਿੱਤਾ ਗਿਆ ਹੈ ਤੇ ਦੂਜੇ ਸਥਾਨ ਦੇ ਉੱਤੇ ਰਹਿਣ ਵਾਲੇ ਨੂੰ 2 ਲੱਖ ਦਾ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਹੈ।
ਦੇਖੋ ਜੀ, ਮੈਂ ਗਗਨ ਕੋਕਰੀ ਜੀ ਨੂੰ, ਉਹਨਾਂ ਦੀ ਟੀਮ ਨੂੰ, ਸਾਰੀ ਨੂੰ ਬਹੁਤ ਵਧਾਈ ਦਿੰਦਾ ਕਿ ਇੱਕ ਪਿੰਡ ਦੇ ਵਿੱਚ ਬਹੁਤ ਸ਼ਾਨਦਾਰ ਜਿਹੜਾ ਟੂਰਨਾਮੈਂਟ ਕਰਵਾਇਆ, ਕਿਉਂਕਿ ਮੈਂ ਆਪ ਬਚਪਨ ਤੋਂ ਫੁੱਟਬਾਲ ਖੇਡਦਾ ਰਿਹਾ ਤੇ ਉਦੋਂ ਵੀ ਬੜੇ ਪਿੰਡਾਂ ਦੇ ਟੂਰਨਾਮੈਂਟ ਵੀ ਖੇਡੇ, ਜਿਹੜੇ ਸਕੂਲੀ ਟੂਰਨਾਮੈਂਟ ਹੁੰਦੇ ਸੀ ਉਹ ਵੀ ਖੇਡੇ, ਤੇ ਉਸ ਤੋਂ ਬਾਅਦ ਜਦੋਂ ਮੰਤਰੀ ਸੀ ਉਦੋਂ ਵੀ ਬੜੇ ਟੂਰਨਾਮੈਂਟਾਂ ਤੇ ਜਾਣ ਦਾ ਮੌਕਾ ਮਿਲਿਆ। ਪਰ ਪੰਜਾਬ ਦੇ ਵਿੱਚ ਕਿਤੇ ਵੀ ਮੈਂ ਫੁੱਟਬਾਲ ਦਾ ਇਸ ਤਰ੍ਹਾਂ ਦਾ ਟੂਰਨਾਮੈਂਟ ਤੇ ਇਸ ਤਰ੍ਹਾਂ ਦੀਆਂ ਟੀਮਾਂ ਮੈਨੂੰ ਪਹਿਲੀ ਵਾਰੀ ਮੈਂ ਕਹੂੰਗਾ ਵੀ ਮੈਨੂੰ ਦੇਖਣ ਦਾ ਮੌਕਾ ਮਿਲਿਆ, ਤੇ ਇਹਦੇ ਲਈ ਉਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਹੈ ਕਿ ਨੈਸ਼ਨਲ ਲੈਵਲ ਦੇ ਪਲੇਅਰ ਤੇ ਬਾਹਰਲੇ ਦੇਸ਼ਾਂ ਤੋਂ ਵੀ ਜਿਹੜੇ ਪਲੇਅਰ ਨੇ, ਅਫਰੀਕਾ ਤੋਂ ਜਾਂ ਹੋਰ ਦੇਸ਼ਾਂ ਤੋਂ ਜਿਹੜੇ ਪਲੇਅਰ ਨੇ, ਕੋਕਰੀ ਪਿੰਡ 'ਚ ਜਿਹੜਾ ਖੇਡਣ ਲਈ ਆਏ ਨੇ। ਤੇ ਇਹਦੇ ਨਾਲ ਜਿੱਥੇ ਚਲੋ ਟੂਰਨਾਮੈਂਟ ਤਾਂ ਹੋ ਹੀ ਰਿਹਾ, ਜਿਹੜੇ ਨਵੇਂ ਬੱਚੇ ਇੱਥੋਂ ਦੇਖੋ ਵੀ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਦੇਖਣ ਆਏ ਆ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਇਹਦੇ ਨਾਲ ਨਵੇਂ ਬੱਚਿਆਂ ਨੂੰ ਝਿਣਕ ਲੱਗੂਗੀ ਕਿ ਉਹ ਵੀ ਫੁੱਟਬਾਲ ਵੱਲ ਜਿਹੜਾ ਖੇਡਾਂ ਦੇ ਵੱਲ ਜਿਹੜੇ ਆਕਰਸ਼ਿਤ ਹੋਣਗੇ, ਕਿਉਂਕਿ ਅੱਜ ਪੰਜਾਬ ਨੂੰ ਜ਼ਰੂਰਤ ਵੀ ਹੈ, ਕਿਉਂਕਿ ਸਾਡਾ ਜਿਹੜਾ ਸੂਬਾ ਬਹੁਤ ਮਿਹਨਤੀ ਹੈ। ਪੰਜਾਬੀ ਜਾਣੇ ਜਾਂਦੇ ਆ ਪੂਰੇ ਦੁਨੀਆ ਦੇ ਵਿੱਚ ਖੇਡਣ ਕੁੱਦਣ ਲਈ। ਅਸੀਂ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ, ਚਾਹੇ ਉਹ ਯੁੱਧਾਂ ਦੇ ਮੈਦਾਨ ਹੋਣ, ਚਾਹੇ ਉਹ ਖੇਡਾਂ ਦੇ ਮੈਦਾਨ ਹੋਣ। ਤੇ ਅੱਜ ਜ਼ਰੂਰਤ ਹੈ ਕਿ ਜਿਹੜਾ ਪੰਜਾਬ ਖੇਡਾਂ ਦੇ ਲਈ ਜਾਣਿਆ ਜਾਂਦਾ ਸੀ, ਜਿਹੜੇ ਪੰਜਾਬੀਆਂ ਦੇ ਰਿਕਾਰਡ ਵਿਸ਼ਵ 'ਚ ਅੱਜ ਤੱਕ ਨਹੀਂ ਟੁੱਟੇ, ਅਸੀਂ ਏਡੇ ਏਡੇ ਵੱਡੇ ਖਿਡਾਰੀ ਦਿੱਤੇ, ਬਲਵੀਰ ਸਿੰਘ ਸੀਨੀਅਰ ਵਰਗੇ, ਜਿਨ੍ਹਾਂ ਦੇ ਅੱਜ ਵੀ ਰਿਕਾਰਡ ਨੇ ਓਲੰਪਿਕ ਕੋਈ ਤੋੜ ਨਹੀਂ ਸਕਿਆ। ਸੋ ਅੱਜ ਜ਼ਰੂਰਤ ਹੈ ਕਿ ਅਸੀਂ ਇੱਦਾਂ ਦੇ ਪਲੇਟਫਾਰਮ ਬੱਚਿਆਂ ਨੂੰ ਦਈਏ ਤਾਂ ਕਿ ਅਸੀਂ ਦੁਬਾਰਾ ਉੱਦਾਂ ਦੇ ਖਿਡਾਰੀ ਪੈਦਾ ਕਰ ਸਕੀਏ ਜਿਨ੍ਹਾਂ ਦੇ ਰਿਕਾਰਡ ਰਹਿੰਦੀ ਦੁਨੀਆ ਤੱਕ ਰਹਿਣ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਕੋਕਰੀ ਕਲਾਂ, ਸਾਡੇ ਪੰਜਾਬ ਦਾ ਮਾਣ, ਸਾਡੇ ਮੋਗੇ ਜ਼ਿਲ੍ਹੇ ਦਾ ਮਾਣ ਗਗਨ ਕੋਕਰੀ ਵੀਰ ਜੀ ਵੱਲੋਂ ਔਰ ਉਹਨਾਂ ਦੇ ਸਾਰੇ NRI friends Kulveer ਜੀ ਔਰ ਮੇਰੇ ਜਿੰਨੇ ਵੀ ਵੀਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਮਿਹਨਤ ਕਰ ਰਹੇ ਆ, ਉਹਨਾਂ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਸਾਡੇ ਮੋਗਾ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ। ਕੋਕਰੀ ਕਲਾਂ ਜਿੱਥੋਂ ਦੇ ਜੰਮਪਲ ਨੇ ਗਗਨ ਕੋਕਰੀ ਵੀਰ ਜੀ, ਇਹ ਸਾਡੇ ਇੱਥੇ ਅੱਜ ਕੋਕਰੀ ਸੋਕਰ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਪੂਰੇ ਪੰਜਾਬ ਤੋਂ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ ਔਰ ਸਾਡੀਆਂ ਇਹ ਬੱਚੀਆਂ ਜਿਹੜੀਆਂ ਪਿੰਡ ਕੋਕਰੀ ਕਲਾਂ ਦੀਆਂ ਨੇ ਔਰ ਸਾਊਥ ਅਫਰੀਕਾ ਤੋਂ ਵੀ ਸਾਡੀਆਂ ਬੱਚੀਆਂ ਜਿਹੜੀਆਂ ਹੈਗੀਆਂ ਨੇ, ਉਹ ਆਈਆਂ ਹੋਈਆਂ ਪਾਰਟੀਸਪੇਟ ਕਰਨ ਲਈ। ਬਹੁਤ ਅੱਛਾ ਮੈਚ ਹੋਇਆ ਔਰ ਇੱਦਾਂ ਦੇ ਉਪਰਾਲੇ ਜਿਹੜੇ ਹੈਗੇ ਆ, ਉਹ ਹਮੇਸ਼ਾ ਇਹਨਾਂ ਵੀਰਾਂ ਵੱਲੋਂ ਕੀਤੇ ਜਾਂਦੇ ਆ। ਔਰ ਮੈਂ ਸਭ ਤੋਂ ਵੱਡਾ ਧੰਨਵਾਦ ਕਰਦੀ ਹਾਂ ਗਗਨ ਕੋਕਰੀ ਵੀਰ ਜੀ ਦਾ, ਜੋ ਸਿਰਫ ਸਫਲਤਾ ਹਾਸਲ ਕਰਕੇ ਇੱਕ ਦਿਖਾਵਾ ਨਹੀਂ ਕਰ ਰਹੇ, ਜੋ ਰਿਐਲਿਟੀ ਦੇ ਵਿੱਚ ਜਿਹੜੇ ਹੈਗੇ ਆ ਸਾਡੇ ਪੰਜਾਬ ਲਈ, ਸਾਡੇ ਮੋਗੇ ਦੇ ਉਹਨਾਂ ਭੈਣ ਭਰਾਵਾਂ ਦੀ ਮਦਦ ਦੇ ਲਈ ਹਮੇਸ਼ਾ ਜਿਹੜੇ ਹੈਗੇ ਆ ਖੜ੍ਹੇ ਹੈਗੇ ਆ। ਔਰ ਅੱਜ ਮੈਂ ਦੱਸਣਾ ਚਾਹੁੰਦੀ ਹਾਂ ਕਿ ਉੱਦਾਂ ਇਹ ਵੀਰ ਉਹ ਨੇ ਜਿਹੜੇ ਮਦਦ ਕਰਕੇ ਵੀ ਕਹਿੰਦੇ ਆ ਕਿ ਵੀ ਮੇਰਾ ਨਾਮ ਅੱਗੇ ਨਾ ਆਵੇ। ਇਹਨਾਂ ਨੇ ਜਿਹੜੀ ਮਦਦ ਕੀਤੀ ਸਾਡੇ ਪਰਿਵਾਰਾਂ ਦੇ ਲਈ, ਸਾਡੇ ਮੋਗਾ ਦੇ ਪਰਿਵਾਰਾਂ ਲਈ, ਉਹ ਉਸਦਾ ਦੇਣ ਮੈਂ ਔਰ ਉਹ ਪਰਿਵਾਰ ਕਦੇ ਵੀ ਨਹੀਂ ਦੇ ਸਕਦੇ ਹੈਗੇ। ਇਹ ਉੱਦਾਂ ਦੀ ਸ਼ਖਸੀਅਤ ਨੇ ਕਿ ਜੋ ਪਿੱਠ ਪਿੱਛੇ ਰਹਿ ਕੇ ਜਿਹੜਾ ਹੈਗਾ ਲੋਕਾਂ ਦੀ ਮਦਦ ਕਰਦੇ ਆ। ਔਰ ਪਰਮਾਤਮਾ ਅੱਗੇ ਹੀ ਅਰਦਾਸ ਕਰੂੰਗੀ ਕਿ ਇਸ ਵੀਰ ਨੂੰ ਜਿਹੜਾ ਹੈਗਾ ਲੰਮੀ ਉਮਰ ਬਖਸ਼ੇ।
ਸਾਡਾ ਜੀ ਦੇਖੋ, 4 ਦਿਨ ਹੋ ਗਏ ਚੱਲਦੇ ਨੂੰ ਤੇ ਅੱਜ ਟੌਪ ਦੀਆਂ ਟੀਮਾਂ ਜਿਹੜੀਆਂ ਫਾਈਨਲ 'ਚ ਆ, ਮੇਰੀਆਂ ਫੇਵਰੇਟ ਟੀਮਾਂ ਫਾਈਨਲ 'ਚ ਆ, ਰੇਲਵੇਜ਼ ਫਾਈਨਲ 'ਚ ਆ ਤੇ ਮਨਰਵਾ ਅਕੈਡਮੀ ਫਾਈਨਲ 'ਚ ਆ। ਟੀਮਾਂ ਦੇ ਵਿੱਚ ਪਲੇਅਰ ਬੇਸਿਕਲੀ ਹੈਗੇ ਆ ਵੀ ਬਾਹਰਲੇ ਦੇਸ਼ਾਂ ਦੇ ਪਲੇਅਰ ਵੀ ਹੁਣ ਖੇਡਣਗੇ। ਬਹੁਤ ਤਕੜੀਆਂ ਟੀਮਾਂ ਜੀ, ਮੇਰੀਆਂ ਫੇਵਰੇਟ ਆ ਤੇ ਮੈਂ ਆਪਦਾ ਇੰਜੋਏ ਕਰਨਾ ਜੀ ਹੁਣ।
ਅਖਾੜਾ ਵੀ ਲੱਗੂਗਾ ਇਸ ਤੋਂ ਬਾਅਦ।
ਹਾਂਜੀ, ਇਹ ਤੋਂ ਬਾਅਦ ਅਖਾੜਾ ਉਹ ਸਟੇਜ ਸੈਟਅਪ ਹੋ ਗਿਆ ਜੀ ਤੇ ਇਹ ਤੋਂ ਬਾਅਦ ਆਪਣਾ ਕੇਸ ਮੱਖਣ ਬਾਈ ਪਹੁੰਚਣ ਵਾਲਾ ਤੇ ਉਹ ਬਾਈ ਸ਼ਾਇਦ ਸ਼ੁਰੂਆਤ ਕਰੂਗਾ। ਉਹ ਤੋਂ ਬਾਅਦ ਹੋਰ ਮੇਰੇ ਭਰਾ ਬਹੁਤ, ਗੁਲਾਬ ਸਿੱਧੂ ਵੀਰਾ ਆ ਰਿਹਾ, ਸੋ ਉਹਦੇ ਨਾਲ ਨਾਲ ਫਿਰੋਜ਼ ਖਾਨ ਭਾਜੀ ਆ ਰਹੇ ਨੇ, ਫਿਰ ਕਾਫੀ ਰੁਪਿੰਦਰ ਹਾਂਡਾ ਜੀ ਆ ਰਹੇ ਨੇ, ਉਹ ਕਾਫੀ ਜਾਣੇ ਨੇ ਜੀ। ਮੈਂ ਹੁਣ ਸਕਿਪ ਕਰ ਰਿਹਾ ਕਿਉਂਕਿ ਮੇਰਾ ਧਿਆਨ ਮੈਚ ਚੱਲੀ ਹੋਇਆ ਹੈ ਜੀ।
ਕੀ ਲੱਗ ਰਿਹਾ ਕਿ ਇਸ ਤਰ੍ਹਾਂ ਦੇ ਐਫਰਟਸ ਕਰਨਾ ਵਾ ਨੌਜਵਾਨ ਨੂੰ ਉਤਸ਼ਾਹਿਤ ਕਰਨਗੇ ਖੇਲਾਂ ਵੱਲ?
100% ਕਰਨਗੇ ਜੀ। ਦੇਖੋ, ਸਾਡੀ ਕੋਸ਼ਿਸ਼ ਆ ਬਈ ਸਾਡੇ ਏਰੀਏ 'ਚੋਂ, ਸਾਡੇ ਪਿੰਡ 'ਚੋਂ ਕੋਈ ਨਾ ਕੋਈ ਇੱਕ ਪਲੇਅਰ ਜਿਹੜਾ ਉਹ ਇੰਡੀਆ ਦੀ ਟੀਮ ਨੂੰ ਰਿਪਰੈਜ਼ੈਂਟ ਕਰੇ, ਅੱਜ ਕਰੇ, ਕੱਲ੍ਹ ਕਰੇ, 10 ਸਾਲ ਬਾਅਦ ਕਰੇ। ਸੋ ਇਹ ਚੀਜ਼ ਯੈਸ।
ਜੀ। ਹਾਂਜੀ, ਅੱਜ ਅਸੀਂ 3 ਦਿਨ ਤੋਂ ਇੱਥੇ ਹੀ ਅੱਜ ਫਾਈਨਲ ਹੋਣ ਜਾ ਰਿਹਾ ਤੇ ਬਹੁਤ ਇੰਟਰਸਟਿੰਗ ਮੈਚ ਹੋ ਰਿਹਾ ਜਿਹੜਾ ਵੀ ਹੋਇਆ ਹਨਾ, ਜਿਹੜਾ ਸੁਬਾਹ ਸ਼ੋਅ ਮੈਚ ਹੋਇਆ ਸੀਗਾ, ਉਹ ਵੀ ਬਹੁਤ ਵਧੀਆ ਸੀ ਬੱਚਿਆਂ ਦਾ, ਤੇ ਹੁਣ ਮੈਚ ਹੋ ਰਿਹਾ ਬਹੁਤ ਵਧੀਆ। ਇੱਥੇ ਆ ਕੇ ਬੜੀ ਖੁਸ਼ੀ ਹੋਈ ਹੈ, ਕੋਕਰੀ ਪਿੰਡ ਦੇ ਵਿੱਚ ਐਡੇ ਵੱਡੇ ਪੱਧਰ ਤੇ ਮੈਚ ਹੋ ਰਹੇ ਨੇ ਤੇ ਇੰਨੀ ਦੁਨੀਆ ਹੀ ਇੱਥੇ ਦੇਖਣ ਵਾਸਤੇ। ਬਹੁਤ ਦਿਲੋਂ ਖੁਸ਼ੀ ਹੈ ਇਸ ਚੀਜ਼ ਵਾਸਤੇ ਬਹੁਤ।
ਕਾਫੀ ਦੇਖਣ ਨੂੰ ਮਿਲਿਆ ਹੈਗਾ ਤੇ NRI ਕਾਫੀ ਜਿਹੜੇ ਦਰਸ਼ਕ ਪਹੁੰਚੇ ਹੋਏ ਆ ਜੀ।
ਬਿਲਕੁਲ ਜੀ, ਸਾਡੇ ਮਤਲਬ 50 ਜਿਹੜੇ ਬਿਜ਼ਨਸਮੈਨ ਨੇ, ਉਹ ਤਾਂ ਮੈਲਬਨ ਤੋਂ ਹੀ ਆਏ ਹੋਏ ਨੇ ਜੀ ਇੱਥੇ।
ਸਰ, ਜਿਵੇਂ ਪਿੰਡ ਦੀ ਟੀਮ ਨੇ ਅਫਰੀਕਾ ਦੀ ਟੀਮ ਨੂੰ ਹਰਾ ਕੇ ਮੈਚ ਜਿੱਤਿਆ, ਕਿਵੇਂ ਦੇਖਦੇ ਹੋ?
<laughs> ਨਹੀਂ ਜੀ, ਚਲੋ ਸਪੋਰਟ ਦੇ ਵਿੱਚ ਜੋ ਇੱਥੇ ਉਹ ਲੋਕ ਬੈਠੇ ਨੇ ਜਿਨ੍ਹਾਂ ਨੂੰ ਸਪੋਰਟਸ ਚੰਗੀ ਲੱਗਦੀ ਹੈ, ਠੀਕ ਹੈ, ਆਪਣੀ ਟੀਮ ਦੀ ਆਪਾਂ ਸਪੋਰਟ ਕਰਦੇ ਹਾਂ, ਪਰ ਜੋ ਵਧੀਆ ਖੇਲੂਗਾ ਉਹ ਜਿੱਤੂਗਾ।
ਸੋ ਦੇਸ਼ ਭਰ ਦੇ ਵਿੱਚ ਅੱਜ 76ਵਾਂ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ ਤੇ ਉੱਥੇ ਹੀ ਪੰਜਾਬ ਦੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਨਗਰ ਕੌਂਸਲ ਦਫ਼ਤਰ ਸਰਹੰਦ ਅਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ 76ਵਾਂ ਗਣਤੰਤਰ ਦਿਵਸ ਮਨਾਇਆ ਗਿਆ ਹੈ। ਗਣਤੰਤਰ ਦਿਵਸ ਮੌਕੇ ਤੇ ਨਗਰ ਕੌਂਸਲ ਦਫ਼ਤਰ ਸਰਹੰਦ ਅਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਝੰਡਾ ਲਹਿਰਾਉਣ ਦੀ ਰਸਮ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਐਡਵੋਕੇਟ ਲਖਵਿੰਦਰ ਸਿੰਘ ਰਾਏ ਦੇ ਵੱਲੋਂ ਅਦਾ ਕੀਤੀ ਗਈ। ਇਸ ਮੌਕੇ ਤੇ ਪੁਲਿਸ ਦੀ ਟੁਕੜੀ ਦੇ ਵੱਲੋਂ ਸਲਾਮੀ ਵੀ ਦਿੱਤੀ ਗਈ। ਸਕੂਲੀ ਬੱਚਿਆਂ ਦੇ ਵੱਲੋਂ ਰਾਸ਼ਟਰੀ ਗਾਇਨ ਵੀ ਕੀਤਾ ਗਿਆ।
76ਵੇਂ ਗਣਤੰਤਰ ਦਿਵਸ ਦੀਆਂ ਮੈਂ ਸਾਰੀ ਸਾਡੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮਿਊਨਿਸਪਲ ਕਮੇਟੀ ਦੇ ਸਾਰੇ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਦਾ ਦਿਨ ਸਾਡੇ ਭਾਰਤੀ ਵਾਸੀਆਂ ਲਈ ਬਹੁਤ ਅਹਿਮ ਦਿਨ ਹੈ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਬਣਾਇਆ ਔਰ ਅੱਜ ਸਾਡਾ ਦੇਸ਼ ਜੇ ਤਰੱਕੀ ਕਰਦਾ, ਸੁਪਰ ਪਾਵਰ ਬਣ ਜਾ ਰਿਹਾ, ਤਾਂ ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੇ ਬਦੌਲਤ ਹੀ ਹੈ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਮਾਨ ਸਨਮਾਨ ਦਿੱਤਾ। ਪਹਿਲੀ ਸਰਕਾਰਾਂ ਦੇ ਨੇ, ਲੇਕਿਨ ਇਸ ਵਾਰ ਜਿਹੜੀ ਉਹਨਾਂ ਦੀ ਫੋਟੋ ਹੈ ਸਾਰੀ ਸਰਕਾਰੀ ਦਫ਼ਤਰਾਂ 'ਚ, ਸੋ ਉਹਨਾਂ ਦੀ ਸੋਚ ਤੇ ਸਰਕਾਰ ਚੱਲ ਰਹੀ ਹੈ।
ਤੇ ਉਧਰ ਆਮ ਆਦਮੀ ਪਾਰਟੀ ਦੇ ਬਟਾਲਾ ਤੋਂ ਵਿਧਾਇਕ ਅਤੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਬਟਾਲਾ ਦੇ ਸਲਮ ਇਲਾਕੇ ਗਾਂਧੀ ਕੈਂਪ ਮੁਹੱਲਾ ਵਿਖੇ 50 ਲੱਖ ਰੁਪਏ ਦੀ ਲਾਗਤ ਦੇ ਨਾਲ ਨਵੇਂ ਬਣੇ ਆਯੁਸ਼ਮਾਨ ਆਰੋਗਿਆ ਕੇਂਦਰ ਸ਼ਹਿਰੀ ਮੁੱਢਲੀ ਸਿਹਤ ਕੇਂਦਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਦੱਸਿਆ ਕਿ ਇਸ ਇਲਾਕੇ ਦੇ ਵਿੱਚ ਇਸ ਸਿਹਤ ਕੇਂਦਰ ਦੀ ਲੰਮੇ ਸਮੇਂ ਤੋਂ ਮੰਗ ਵੀ ਸੀ ਅਤੇ ਇਹ ਹਾਲ ਸੀ ਕਿ ਇੱਕ ਪੁਰਾਣੀ ਜੰਜ ਘਰ ਦੀ ਇਮਾਰਤ ਦੇ ਵਿੱਚ ਜਿਹੜਾ ਉਹ ਡਾਕਟਰ ਬੈਠ ਕੇ ਇਲਾਜ ਕਰ ਰਿਹਾ ਸੀ ਅਤੇ ਹੁਣ ਕਰੀਬ 50 ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ। ਤੇ ਉੱਥੇ ਹੀ ਸ਼ੈਰੀ ਕਲਸੀ ਦਾ ਇਹ ਵੀ ਕਹਿਣਾ ਸੀ ਕਿ ਲੋਕਾਂ ਨੂੰ ਮਿਆਰੀ ਸਿਹਤ ਮੁਹੱਈਆ ਕਰਵਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਲਗਾਤਾਰ ਹੀ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਨੇ ਅੱਗੇ ਵੀ ਕਿਹਾ ਕਿ ਸਿਹਤ ਕੇਂਦਰ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਪ੍ਰਦਾਨ ਕਰ ਰਿਹਾ ਅਤੇ ਰੋਜ਼ਾਨਾ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਆਪਣਾ ਇਲਾਜ ਵੀ ਕਰਵਾ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਸਿਹਤ ਕੇਂਦਰ ਆਪਣੀ ਕਾਰਗੁਜ਼ਾਰੀ ਦੇ ਉੱਤੇ ਖਰਾ ਉਤਰ ਰਿਹਾ ਅਤੇ ਇੱਥੇ ਡਾਕਟਰੀ ਸਲਾਹ ਦੇ ਨਾਲ-ਨਾਲ ਟੈਸਟ ਅਤੇ ਦਵਾਈਆਂ ਵੀ ਜਿਹੜੀਆਂ ਨੇ ਮੁਫਤ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਇਹਦੇ ਨਾਲ ਹੀ ਸ਼ੈਰੀ ਕਲਸੀ ਦਾ ਇਹ ਵੀ ਕਹਿਣਾ ਸੀ ਕਿ ਪੰਜਾਬ ਸਰਕਾਰ ਨੇ ਮਹਿਜ 2.75 ਸਾਲਾਂ ਦੇ ਕਾਰਜਕਾਲ ਦੇ ਅੰਦਰ ਹੀ ਸਿਹਤ ਅਤੇ ਸਿੱਖਿਆ ਅਤੇ ਨਾਲ ਹੀ ਬਿਜਲੀ ਸਮੇਤ ਵੱਖ-ਵੱਖ ਖੇਤਰਾਂ ਦੇ ਵਿੱਚ ਵੱਡੇ ਇਤਿਹਾਸਿਕ ਫੈਸਲੇ ਲਏ ਨੇ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਇਹ ਸਾਡਾ ਗਾਂਧੀ ਨਗਰ ਕੈਂਪ ਜਿਹੜਾ, ਜਿੱਥੇ ਮੈਂ ਦੇਖਿਆ ਜੀ ਬਹੁਤ ਜ਼ਿਆਦਾ ਜ਼ਰੂਰਤ ਸੀ ਲੋਕਾਂ ਦੇ ਇਲਾਜ ਪ੍ਰਤੀ, ਕਿਉਂਕਿ ਇੱਥੇ ਆਬਾਦੀ ਵੀ ਕਾਫੀ ਹੈ। ਇੱਥੋਂ ਸਰਕਾਰੀ ਹਸਪੀਟਲ ਜਿਹੜਾ ਹੈ ਉਹ ਮੇਰੇ ਹਿਸਾਬ ਦੇ ਨਾਲ 4-5 ਕਿਲੋਮੀਟਰ ਦੂਰ ਪੈਂਦਾ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਸੀ। ਇੱਥੇ ਬਹੁਤ ਜ਼ਿਆਦਾ ਜ਼ਰੂਰਤ ਸੀ ਜਿਹੜਾ ਇਲਾਜ ਪ੍ਰਤੀ ਸਾਨੂੰ ਹਸਪੀਟਲ ਦੀ। ਮੈਂ ਅੱਜ ਖੁਸ਼ੀ ਨਾਲ ਕਹਿ ਸਕਦਾ ਹਾਂ, ਅੱਜ ਸ਼ਹਿਰੀ ਮੁੱਢਲਾ ਸਿਹਤ ਕੇਂਦਰ ਜਿਹੜਾ ਅੱਜ ਗਾਂਧੀ ਕੈਂਪ ਨੂੰ ਆਪਾਂ ਅੱਜ ਉਹਦਾ ਉਦਘਾਟਨ ਕੀਤਾ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਹੁਣ ਸਾਡੇ ਲੋਕਾਂ ਨੂੰ, ਸਾਡੀਆਂ ਮਾਵਾਂ ਨੂੰ, ਸਾਡੇ ਬਜ਼ੁਰਗਾਂ ਨੂੰ ਆਪਣੇ ਛੋਟੇ ਛੋਟੇ ਜਿਹੜੇ ਇਲਾਜ ਕਰਾਉਣੇ, ਇੱਥੇ ਟੈਸਟਾਂ ਦੀਆਂ ਸਹੂਲਤਾਂ ਨੇ, ਜਿੱਥੇ ਵੀ ਕਿਤੇ ਦਿੱਕਤ ਨਜ਼ਰ ਆਵੇ ਉਹ ਡਾਕਟਰ ਸਾਹਿਬਾਨ, ਆਲ ਟੀਮ ਜਿਹੜੀ ਹੈ ਉਹ ਇੱਥੇ ਮੌਜੂਦ ਹੈ। ਹੁਣ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਸਰਕਾਰੀ ਹਸਪੀਟਲ ਨਹੀਂ ਜਾਣਾ ਪਊਗਾ, ਉਹ ਇਲਾਜ ਜਿਹੜੇ ਆ ਉਹ ਇੱਥੇ ਹੋ ਜਾਣਗੇ ਜੀ ਇਹਨਾਂ ਦੇ। ਸੋ ਮੈਂ ਇਸ ਖੁਸ਼ੀ ਦੇ ਮੌਕੇ ਤੇ ਮੈਂ ਸਾਰੇ ਆਪਣੇ ਗਾਂਧੀ ਕੈਂਪ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ
ਪਿਛਲੇ ਦਿਨੀ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਵੀ ਕੁਝ ਨਵੀਆਂ ਚੀਜ਼ਾਂ ਲਿਆਂਦੀਆਂ, ਉਹਦੇ ਬਾਰੇ ਵੀ ਥੋੜ੍ਹਾ
ਜੀ। ਹਾਂਜੀ, ਮੈਂ ਪਿਛਲੇ ਦਿਨੀ ਜਿਹੜਾ ਸਰਕਾਰੀ ਹਸਪੀਟਲ ਵਿਖੇ ਉੱਥੇ ਇੱਕ ਲਿਫਟ ਦੀ ਦਿੱਕਤ ਸੀ। ਸਾਡੇ ਬਜ਼ੁਰਗ ਸੀ, ਕਈਆਂ ਦੇ ਆਪਰੇਟ ਹੁੰਦੇ ਸੀ, ਉਹਨਾਂ ਨੂੰ ਪੌੜੀਆਂ ਤੇ ਚੜ੍ਹਨ ਉਤਰਨ ਦੀ, ਰੈਂਪ ਤੇ ਉੱਪਰ ਥੱਲੇ ਜਾਣ ਦੀ ਦਿੱਕਤ ਆਉਂਦੀ ਸੀ। ਲਿਫਟ ਦੀ ਕਾਫੀ ਡਿਮਾਂਡ ਸੀ, ਉਹ ਵੀ ਲਿਫਟ ਜਿਹੜੀ ਉੱਥੇ ਲਗਵਾ ਦਿੱਤੀ। ਫਿਰ ਉੱਥੇ ਅੱਖਾਂ ਦੇ ਆਪਰੇਸ਼ਨ ਜਿਹੜੇ ਨੇ ਉਹ ਸਾਨੂੰ ਕਿਤੇ ਨਾ ਕਿਤੇ ਬਟਾਲਾ ਵਾਸੀਆਂ ਨੂੰ ਅੰਮ੍ਰਿਤਸਰ, ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ। ਅੱਜ ਖੁਸ਼ੀ ਨਾਲ ਇਹ ਵੀ ਕਹਿ ਸਕਦੇ ਹਾਂ ਵੀ ਸਾਡੀਆਂ ਅੱਖਾਂ ਦੇ ਆਪਰੇਸ਼ਨ ਵਾਸਤੇ ਵੀ ਡਾਕਟਰ ਸਾਹਿਬਾਨ ਤੇ ਥੀਏਟਰ ਉੱਥੇ ਬਣ ਕੇ ਤਿਆਰ ਹੋ ਗਿਆ। ਹੁਣ ਤੱਕ ਜਿਹੜੇ ਕਾਫੀ ਆਪਰੇਸ਼ਨ ਹੋ ਚੁੱਕੇ ਨੇ। ਫਿਰ ਐਕਸਰੇ ਦੀ ਮਸ਼ੀਨ ਜਿਹੜੀ ਕਾਫੀ ਪੁਰਾਣੀ ਸੀ, ਜਿਸ ਤਰ੍ਹਾਂ ਇਹ ਇਮਾਰਤ ਅੱਜ ਬਣ ਕੇ ਵਧੀਆ ਹੋਈ ਹੈ, ਇਹ ਮੈਨੂੰ ਦੱਸਿਆ ਡਾਕਟਰ ਸਾਹਿਬਾਨਾਂ ਨੇ, ਇਹ ਜਿਹੜੀ ਇਮਾਰਤ ਸੀ ਸਾਡੀ ਪੁਰਾਣੀ ਜਿਹੜੀ ਸੀ, ਇਹ ਇੱਕ ਜੰਜ ਘਰ ਸੀ ਜਿੱਥੇ ਬੈਠ ਕੇ ਲੋਕਾਂ ਦਾ ਇਲਾਜ ਕਰਿਆ ਕਰਦੇ ਸੀ। ਔਰ ਅੱਜ ਆਧੁਨਿਕ ਸਹੂਲਤਾਂ ਔਰ ਵਧੀਆ ਮਸ਼ੀਨਾਂ, ਲੈਬ ਟੈਸਟ, ਤਕਰੀਬਨ ਕਾਫੀ ਇੰਤਜ਼ਾਮ ਦੇ ਨਾਲ ਹੁਣ ਸਾਰਾ ਸਟਾਫ ਵੀ ਮੌਜੂਦ ਹੈ ਔਰ ਇੱਥੋਂ ਦੇ ਜਿਹੜਾ ਵੀ ਲੋਕ ਆਉਣਗੇ, ਮੈਨੂੰ ਆਸ ਹੈ ਵੀ ਉਹ ਹੁਣ ਆਪਣਾ ਇਲਾਜ ਕਰਾ ਕੇ ਠੀਕ ਹੋ ਕੇ ਤੰਦਰੁਸਤ ਹੋ ਕੇ ਜਾਣਗੇ।
ਦਿੱਲੀ ਤੁਸੀਂ ਵਿਜ਼ਿਟ ਕੀਤਾ ਹੈਗਾ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਵਾ? ਪੈਨਲ ਚੱਲ
ਅੱਜ ਮਹੱਲਾ ਇੱਥੇ ਮਹੱਲਾ ਕਲੀਨਿਕ ਕਰ ਲਈਏ,
ਬਟਾਲਾ ਕਲੱਬ ਕਰ ਲਓ,
ਬਟਾਲਾ ਕਲੱਬ।
ਬਟਾਲਾ ਕਲੱਬ ਕਰਦੇ।
ਬਟਾਲਾ ਕਲੱਬ।
ਸਰ, ਜੋ ਜੋ ਕਿਹਾ ਸੀਗਾ ਆਮ ਪਾਰਟੀ ਦੀ ਸਰਕਾਰ ਨੇ, ਇੱਕ ਮੈਡੀਕਲ ਸੇਵਾਵਾਂ ਕਿਹਾ ਸੀ ਤੇ ਇੱਕ ਪੜ੍ਹਾਈ ਦਾ ਕਿਹਾ ਸੀਗਾ, ਹੌਲੀ ਹੌਲੀ ਸਾਰੇ ਜਿਹੜੇ ਨੇ ਬੜੇ ਵਧੀਆ ਕੰਮ ਚੱਲਦੇ ਪਏ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਕਿਉਂਕਿ ਥੋੜ੍ਹੇ ਚਿਰ ਤੱਕ ਹੁਣ ਜਿਹੜਾ ਸਾਡਾ ਸਕੂਲ ਆਫ ਐਮੀਨੈਂਸ, ਜਿਹੜਾ ਸਿੱਖਿਆ ਵਾਸਤੇ ਵੀ ਆਪਾਂ ਗੱਲ ਕੀਤੀ ਸੀ, ਲੋਕਾਂ ਦੇ ਇਲਾਜ ਪ੍ਰਤੀ ਗੱਲ ਕੀਤੀ ਸੀ, ਹੁਣ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਸਾਡੇ ਲੋਕਾਂ ਨੂੰ ਆਪ ਨਜ਼ਰ ਆਉਂਦਾ ਜਾ ਰਿਹਾ ਵੀ ਵਾਕਿਆ ਜਿਹੜੀ ਡਿਵੈਲਪਮੈਂਟ ਜਿਹੜੀ ਹੈ ਉਹ ਹੁੰਦੀ ਨਜ਼ਰ ਆ ਰਹੀ ਹੈ। ਸੋ ਮੈਂ ਲੋਕਾਂ ਨੂੰ ਵਧਾਈ ਦਾ ਪਾਤਰ ਸਮਝਦਾ ਇਹਦੇ ਵਿੱਚ, ਕਿਉਂਕਿ ਉਹਨਾਂ ਨੇ ਸਰਕਾਰ ਜਿਹੜੀ ਚੁਣੀ ਸੀ।
ਤੇ ਉਧਰ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਟਪਿਆਲਾ ਦੇ ਵਿੱਚ ਇੱਕ 8 ਸਾਲ ਦੇ ਮਾਸੂਮ ਬੱਚੇ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬੱਚੇ ਦੇ ਤਾਏ ਨੇ ਦੱਸਿਆ ਕਿ ਉਹ ਬੱਚਾ ਆਪਣੇ ਦਾਦਾ ਦਾਦੀ ਕੋਲ ਰਹਿੰਦਾ ਸੀ ਅਤੇ ਕਾਫੀ ਲੰਮਾ ਸਮਾਂ ਪਹਿਲਾਂ ਹੀ ਉਸ ਦੀ ਮਾਂ ਜੋ ਹੈ ਉਸ ਨੂੰ ਦਾਦਾ ਦਾਦੀ ਕੋਲ ਛੱਡ ਕੇ ਚਲੇ ਗਈ ਸੀ ਤੇ ਬੱਚੇ ਦਾ ਪਿਤਾ ਬਾਹਰਲੇ ਦੇਸ਼ ਦੇ ਵਿੱਚ ਕਮਾਈ ਕਰਨ ਲਈ ਗਿਆ ਹੋਇਆ ਹੈ। ਆਪਣੇ ਪਿਤਾ ਦਾ ਇਕਲੌਤਾ ਪੁੱਤਰ ਜੋ ਕਿ ਕੁੱਤਿਆਂ ਦਾ ਸ਼ਿਕਾਰ ਬਣ ਗਿਆ। ਤਾਏ ਨੇ ਦੱਸਿਆ ਕਿ ਅੱਜ ਸਕੂਲ ਨੂੰ ਛੁੱਟੀ ਸੀ ਤੇ ਬੱਚਾ ਟਿਊਸ਼ਨ ਪੜ੍ਹ ਕੇ ਦਾਦੇ ਦੇ ਨਾਲ ਘਰ ਆਇਆ ਅਤੇ ਬੱਚਾ ਬੈਗ ਰੱਖ ਕੇ ਇੱਕ ਵਾਰ ਫੇਰ ਘਰ ਤੋਂ ਬਾਹਰ ਚਲਾ ਜਾਂਦਾ ਤੇ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਜਾਂਦਾ ਹੈ। ਤਾਏ ਨੇ ਵੀ ਕਿਹਾ ਕਿ ਪੰਜਾਬ ਸਰਕਾਰ ਤੇ ਸੰਬੰਧਿਤ ਮਹਿਕਮੇ ਨੂੰ ਇਹਨਾਂ ਅਵਾਰਾ ਕੁੱਤਿਆਂ ਦੇ ਉੱਤੇ ਨਕੇਲ ਪਾਉਣੀ ਚਾਹੀਦੀ ਹੈ ਤਾਂ ਜੋ ਰਾਹਗੀਰਾਂ ਅਤੇ ਛੋਟੇ ਬੱਚਿਆਂ ਨੂੰ ਇਹ ਆਪਣਾ ਸ਼ਿਕਾਰ ਨਾ ਬਣਾ ਸਕਣ। ਜ਼ਿਆਦਾਤਰ ਪਿੰਡਾਂ ਦੇ ਵਿੱਚ ਹੱਡੀ ਰੋੜਾ ਨਾ ਹੋਣ ਕਰਕੇ ਮਰੇ ਪਸ਼ੂਆਂ ਨੂੰ ਸੜਕਾਂ ਦੇ ਕਿਨਾਰੇ ਸੁੱਟਿਆ ਜਾ ਰਿਹਾ, ਜਿਸ ਕਰਕੇ ਸੜਕ ਤੋਂ ਲੰਘ ਰਹੇ ਬੱਚੇ ਇਹਨਾਂ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਜਾਂਦੇ ਨੇ।
ਇਹ ਬੱਚਾ ਸਾਡਾ ਭਤੀਜਾ ਹੀ, ਇਹ 8 ਕੁ ਸਾਲ, 7.5 ਸਾਲ ਉਮਰ ਸੀ ਇਹਦੀ। ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ, ਸਕੂਲੇ ਛੁੱਟੀ ਸੀ ਤੇ ਆਉਂਦਾ ਹੀ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ। ਬਾਹਰ ਕੁੱਤਿਆਂ ਦੀ ਢਾਣੀ ਨੇ ਢਾਹ ਲਿਆ ਤੇ ਮਾਰ ਹੀ ਦਿੱਤਾ।
ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਿੱਦਾਂ ਇਹ ਮਤਲਬ ਕੁੱਤਿਆਂ ਨੇ ਫੜਿਆ?
ਜਦੋਂ ਵੇਖਿਆ ਪਰਿਓਂ ਬੰਦੇ ਆਏ, ਓਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ। ਦੂਰ ਸਨ ਬੰਦੇ, ਛੇਤੀ ਨਹੀਂ ਵੇਖਿਆ।
ਅੱਛਾ।
ਕੀ ਗੱਲ, ਅਵਾਰਾ ਕੁੱਤੇ ਜ਼ਿਆਦਾ ਫਿਰ ਰਹੇ ਜੀ ਇੱਥੇ?
ਅਵਾਰਾ ਕੁੱਤੇ ਪਿੰਡ ਪਿੰਡ ਹੀ ਜ਼ਿਆਦੇ ਆ। ਤਰਾਸਦੀ ਆ ਵੀ ਜੇ ਕੁੱਤੇ ਬੰਦਾ ਮਾਰ ਦੇਣ, ਕੋਈ ਪੁੱਛ ਗਿੱਛ ਨਹੀਂ ਗੀ। ਕਿਤੇ ਜੇ ਕਿਤੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਤੇ ਉਹਦਾ ਪਰਚਾ। ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ। ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ, ਇੱਕੋ ਪੋਤਰਾ ਸੀ, ਪੁੱਤ ਵਿਦੇਸ਼ ਰਹਿੰਦਾ, ਨੂੰਹ ਉਹਦੀ ਚਲੇ ਗਈ ਆ।
ਇਹ ਜਿਹੜਾ ਜਿੱਥੇ
ਦੋਵੇਂ ਜੀਅ ਹੈਗੇ ਸੀ, ਆਹਰੇ ਲੱਗੇ ਸੀ, ਉਹਨਾਂ ਦਾ ਅੱਜ ਲੱਕ ਟੁੱਟ ਗਿਆ। ਇਹ ਸਰਕਾਰ ਦੇ ਕਾਰਨਾਮਿਆਂ ਨਾਲ।
ਜਿੱਥੇ ਉਹ ਪੈਲੀ 'ਚ ਵੇਖਿਆ ਗਿਆ, ਉੱਥੇ ਹੱਡੋਂ ਰੋਈ ਆ ਜਾਂ ਉਸ ਤਰ੍ਹਾਂ ਹੀ ਜਾਨਵਰ ਲਿਆ ਕੇ ਖਾਂਦੇ ਰਹਿੰਦੇ ਆ ਕੋਈ ਕੱਟਿਆਂ ਬੱਚਿਆਂ ਨੂੰ?
ਆ ਡੋਰੋੜਾ ਹੈ ਹੀ ਕਿਤੇ ਨਹੀਂ ਗਿਆ, ਕੋਈ ਕਢਾਉਂਦਾ ਨਹੀਂ ਗਿਆ। ਉੱਥੇ ਡੰਗਰ ਕਿਸੇ ਨੇ ਸੁੱਟਿਆ ਸੀ, ਮਰਿਆ। ਸੜਕ ਦੇ ਲਾਗੇ ਸੁੱਟ ਦਿੰਦੇ ਆ ਲੋਕ, ਪ੍ਰਬੰਧ ਕੋਈ ਹੈ ਨਹੀਂ ਗਾ।
ਉੱਥੇ ਕਿਤੇ ਕੱਟੇ ਕੁੱਟੇ ਹੋਏ ਸੀ। ਇਹ ਬੱਚਾ ਕਿਤੇ ਗਿਆ, ਕਿਤੇ ਗੁੱਡੀ ਗੱਡੀ ਦੇ ਮਗਰ ਭੱਜਾ ਸੀ।
ਤੇ ਉਧਰ ਪਠਾਨਕੋਟ ਵਿਖੇ ਇੱਕ ਵੀਡੀਓ ਧੜੱਲੇ ਦੇ ਨਾਲ ਵਾਇਰਲ ਹੋ ਰਹੀ ਹੈ। ਇੱਕ ਵੀਡੀਓ ਜਿਸ ਦੇ ਵਿੱਚ ਨੌਜਵਾਨ ਗਨ ਕਲਚਰ ਨੂੰ ਪ੍ਰਮੋਟ ਕਰਦਾ ਦਿਖਾਈ ਦੇ ਰਿਹਾ ਹੈ। ਇਹ ਨੌਜਵਾਨ ਆਪਣੇ ਪਿਤਾ ਦੇ ਲਾਇਸੈਂਸੀ ਹਥਿਆਰ ਦੇ ਨਾਲ ਹਵਾਈ ਫਾਇਰ ਕਰ ਰਿਹਾ ਹੈ। ਹਾਲਾਂਕਿ ਵਾਇਰਲ ਵੀਡੀਓ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਨੌਜਵਾਨ ਪਿੰਡ ਫਰਵਾਲ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਸਰਕਾਰ ਦੇ ਵੱਲੋਂ ਗਨ ਕਲਚਰ ਨੂੰ ਪ੍ਰਮੋਟ ਕਰਨ ਦੇ ਉੱਪਰ ਸਖਤ ਪਾਬੰਦੀ ਲਗਾਈ ਹੋਈ ਹੈ, ਪਰ ਉਸ ਦੇ ਬਾਵਜੂਦ ਵੀ ਕੁਝ ਲੋਕ ਆਪਣੀ ਸ਼ਾਨ ਨੂੰ ਦੱਸਣ ਵਾਸਤੇ ਗਨ ਕਲਚਰ ਨੂੰ ਪ੍ਰਮੋਟ ਕਰਦੇ ਨੇ, ਉਸ ਦੀਆਂ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਜਾਂਦੀਆਂ ਨੇ। ਇਦਾਂ ਦਾ ਹੀ ਇੱਕ ਵੀਡੀਓ ਪਠਾਨਕੋਟ ਤੋਂ ਵੀ ਸਾਹਮਣੇ ਆਇਆ, ਜੋ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋਇਆ, ਜੋ ਕਿ ਲੋਹੜੀ ਵਾਲੇ ਦਿਨ ਦਾ ਦੱਸਿਆ ਜਾ ਰਿਹਾ ਹੈ ਅਤੇ ਇੱਕ ਨੌਜਵਾਨ ਆਪਣੇ ਪਿਤਾ ਦੇ ਲਾਇਸੈਂਸੀ ਹਥਿਆਰ ਦੇ ਨਾਲ ਹਵਾਈ ਫਾਇਰ ਕਰਦਾ ਨਜ਼ਰ ਆ ਰਿਹਾ ਹੈ, ਜਿਸ ਦੇ ਨਾਲ ਉਸ ਦੇ ਨੌਜਵਾਨ ਸਾਥੀ ਵੀ ਨਜ਼ਰ ਆ ਰਹੇ ਨੇ। ਜਦੋਂ ਇਹ ਵੀਡੀਓ ਨੂੰ ਵਾਇਰਲ ਕੀਤਾ ਗਿਆ ਤਾਂ ਪੁਲਿਸ ਨੂੰ ਇਸ ਵੀਡੀਓ ਬਾਰੇ ਪਤਾ ਲੱਗਦਾ ਹੈ। ਥਾਣਾ ਸਦਰ ਦੀ ਪੁਲਿਸ ਨੇ ਫੇਰ ਨੌਜਵਾਨ ਦੇ ਉੱਪਰ ਮਾਮਲਾ ਦਰਜ ਕਰਤਾ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਨਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਫਾਇਰ ਕਰਦਾ ਦਿਖਾਈ ਦੇ ਰਿਹਾ ਸੀਗਾ। ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਤੇ ਪਤਾ ਲੱਗਾ ਵੀ ਇਹ ਪਿੰਡ ਫਰਵਾਲ ਤੋਂ ਇੱਕ ਨਿਤਿਨ ਨਾਮ ਦਾ ਲੜਕਾ ਹੈਗਾ ਆ, ਜਿਹੜਾ ਲੋਹੜੀ ਵਾਲੇ ਦਿਨ ਫਾਇਰ ਕਰ ਰਿਹਾ ਸੀਗਾ ਤੇ ਉਹਦੇ ਤੇ ਹੀ ਮਾਮਲਾ ਦਰਜ ਕਰ ਦਿੱਤਾ ਹੈਗਾ। ਤੇ ਬਾਕੀ ਇਹ ਮੇਰੀ ਅਪੀਲ ਹੈਗੀ ਹੈ ਸ਼ਹਿਰ ਵਾਸੀਆਂ ਨੂੰ ਵੀ ਇਹੋ ਜਿਹਾ ਗਨ ਕਲਚਰ ਨੂੰ ਨਾ ਪ੍ਰਮੋਟ ਕਰੋ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈਗਾ ਆ। ਤੇ ਜਿਹੜਾ ਬੰਦਾ ਇਹੋ ਜਿਹਾ ਕਰਮ ਕਰੇਗਾ, ਕੋਈ ਇਹੋ ਜਿਹਾ ਕੰਮ ਕਰਦਾ ਹੈਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਦਾ ਹਥਿਆਰ ਵੀ ਜ਼ਬਤ ਕੀਤਾ ਜਾਏਗਾ।
ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ ਆਰਮਜ਼ ਐਕਟ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਜੀ ਸਰ, ਉਹਨਾਂ ਨੇ ਹਥਿਆਰ ਫੜਿਆ ਸੀਗਾ, ਕਿਆ ਉਹ ਲਾਇਸੈਂਸੀ ਸੀਗਾ ਜਾਂ?
ਉਹ ਹਥਿਆਰ ਜਿਹੜਾ ਹੈ ਉਹਦੇ ਪਿਤਾ ਦਾ ਸੀਗਾ, ਲਾਇਸੈਂਸੀ ਹਥਿਆਰ ਸੀਗਾ, ਉਹਦੇ ਪਿਤਾ ਦਾ ਸੀਗਾ।
ਸੋ ਗੱਲ ਦਿੱਲੀ ਵਿਧਾਨ ਸਭਾ ਚੋਣਾਂ ਦੀ ਕਰ ਲੈਂਦੇ ਹਾਂ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਵਿਧਾਨ ਸਭਾ ਹਲਕਾ ਬਵਾਨਾ ਵਿਖੇ ਚੋਣ ਪ੍ਰਚਾਰ ਕਰਦਿਆਂ ਭਾਜਪਾ ਦੇ ਉੱਤੇ ਨਿਸ਼ਾਨੇ ਸਾਧੇ ਗਏ। ਕੇਜਰੀਵਾਲ ਨੇ ਕਿਹਾ ਕਿ ਹੁਣ ਬਜ਼ੁਰਗਾਂ ਨੂੰ ਆਪਣੇ ਇਲਾਜ ਦੇ ਬਾਰੇ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਉਹਨਾਂ ਦਾ ਇਲਾਜ ਕਰਵਾਉਣਾ ਮੇਰੀ ਜ਼ਿੰਮੇਵਾਰੀ ਹੈ। ਵਿਦਿਆਰਥੀਆਂ ਦੇ ਲਈ ਬੱਸ ਯਾਤਰਾ ਔਰਤਾਂ ਵਾਂਗ ਮੁਫਤ ਕੀਤੀ ਜਾਵੇਗੀ ਅਤੇ ਕਿਰਾਏਦਾਰਾਂ ਨੂੰ ਵੀ ਮੁਫਤ ਬਿਜਲੀ ਅਤੇ ਪਾਣੀ ਦੀ ਜਿਹੜੀ ਸਹੂਲਤ ਹੈ ਦਿੱਤੀ ਜਾਵੇਗੀ। ਇਸ ਮੌਕੇ ਤੇ ਭਾਜਪਾ ਦੇ ਉੱਤੇ ਵਰਦਿਆਂ ਅਰਵਿੰਦ ਕੇਜਰੀਵਾਲ ਨੇ ਕੀ ਕੁਝ ਕਿਹਾ, ਉਹ ਵੀ ਸੁਣ ਲੈਂਦੇ ਹਾਂ।
बुजुर्गों के इलाज की जिम्मेदारी मैं ले रहा हूं। 60 साल से ऊपर के बुजुर्गों को अपने इलाज की चिंता करने की जरूरत नहीं है, चाहे प्राइवेट में हो चाहे सरकारी में हो, आपके इलाज की पूरी जिम्मेदारी आपका बेटा केजरीवाल आपका इलाज करवाएगा। आप में से स्टूडेंट्स कौन कौन है? जैसे महिलाओं को भी फ्री बस यात्रा मिल रही है, स्टूडेंट्स की भी बस यात्रा फ्री कर देंगे।
और दिल्ली मेट्रो में 50% कंसेशन मिलेगा स्टूडेंट्स को। किराएदार कौन कौन है? हमने दिल्ली में बिजली फ्री कर दी, पानी फ्री कर दिया, लेकिन मुझे पता किराएदारों को इसका बेनिफिट नहीं मिल रहा। मैंने स्कीम बनाई है, अब किराएदारों के भी बिजली और पानी के बिल जीरो आने चालू हो जाएंगे। मुझे पता चला है सीवर की कई जगह समस्या हो रही है, हो रही है नहीं हो रही है? जहां जहां सीवर ब्लॉक है, जहां जहां सीवर ओवरफ्लो कर रहे हैं, चुनाव के बाद 15 दिन में सारा ठीक करा दूंगा मैं। और दूसरा, जहां जहां सीवर की लाइनें खराब हो गई हैं उन लाइनों को बदल देंगे। जहां जहां सीवर की लाइनें नहीं है वहां पे नई लाइनें डाल देंगे, चिंता मत करना। जिन जिन लोगों के राशन कार्ड नहीं बने, कई साल से राशन कार्ड नहीं खुले हैं, उनके चुनाव के बाद राशन कार्ड खोल देंगे, आपके नए राशन कार्ड बनने चालू हो जाएंगे। एक मेरे को बड़ी तकलीफ है, हमारे कई बच्चे बेरोजगार घर बैठे हैं बिना काम के, है कि नहीं है? पढ़ लिख के घर बैठे हैं। अगर हमारे बच्चे गलत संगत में पड़ गए तो बड़ी मुश्किल हो जाएगी। मैंने पूरी प्लानिंग करी है, एक एक बच्चे के लिए रोजगार का इंतजाम करूंगा अगले कुछ सालों के।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।